ਲੁਧਿਆਣਾ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਨਾਕੇ ਦੌਰਾਨ ਤਿੰਨ ਸਨੈਚਰਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਦੋ Motorcycle, ਇੱਕ ਐਕਟਿਵਾ, ਕਰੀਬ 8 ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਇਸ ਸੰਬੰਧੀ ਪ੍ਰੈਸ ਵਾਰਤਾ ਦੌਰਾਨ ਮੀਡੀਆ ਨਾਲ ਤਮਾਮ ਜਾਣਕਾਰੀ ਪੁਲਿਸ ਵੱਲੋਂ ਸਾਂਝਾ ਕੀਤੀ ਗਈ। ਉਹਨਾਂ ਦਾ ਕੀ ਕੁਝ ਕਹਿਣਾ ਰਿਹਾ, ਤੁਸੀਂ ਵੀ ਸੁਣੋ।
ਮਿਤੀ 13/2/25 ਨੂੰ ਸਾਡੇ ਆਪਣਾ ਏਐਸਆਈ ਰਣਧੀਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਵੈਸ਼ਨੋ ਧਾਮ ਮੰਦਿਰ ਕੋਲੇ ਨਾਕਾ ਲਾਇਆ ਹੋਇਆ ਸੀਗਾ, ਤਾਂ ਸਾਡੇ ਉੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਵੀ ਤਿੰਨ ਬੰਦੇ ਆ ਜਿਹੜੇ ਆਮ ਲੁੱਟਾਂ ਖੋਹਾਂ ਕਰਦੇ ਆ ਤੇ ਸਨੈਚਰ ਟਾਈਪ ਬੰਦੇ ਆ, ਵੀ ਉਹਨਾਂ ਨੂੰ ਅਸੀਂ ਮਤਲਬ ਵੀ ਜੇ ਉਹਨਾਂ ਦੇ ਬਾਰੇ ਇਤਲਾਹ ਮਿਲੀ ਸੀ ਕਿ ਜਿਹਦੇ ਆਧਾਰ ਤੇ ਉਹਨਾਂ ਨੇ ਇਹਨੂੰ ਟਰੈਪ ਕਰਕੇ ਤਿੰਨ ਜਿਹੜੇ ਸਨੈਚਰ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ।
ਤੇ ਸਰ, ਇਹਨਾਂ ਦੇ ਪਿੱਛੇ ਕੋਈ ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਸੀ?
ਹਾਂ, ਇਹ ਆਪਣਾ ਕ੍ਰਿਮੀਨਲ ਟਾਈਪ ਦੇ ਬੰਦੇ ਆ। ਇਹ ਤਿੰਨ ਜਿਹੜੇ ਆ, ਇਹ ਤਰਨਪ੍ਰੀਤ ਸਿੰਘ, ਸਰਬਜੋਤ ਸਿੰਘ ਤੇ ਅਮਨ ਕੁਮਾਰ, ਇਹ ਤਿੰਨੇ ਗ੍ਰਿਫਤਾਰ ਕਰ ਲਏ ਆ। ਔਰ ਇਹਨਾਂ ਪਾਸੋਂ ਇੱਕ ਦਾਤਰ ਮਿਲਿਆ ਔਰ ਪੰਜ, ਸੌਰੀ, ਇੱਕ ਐਕਟਿਵਾ, ਦੋ Motorcycle ਚੋਰੀ ਦੇ ਔਰ 8 ਮੋਬਾਈਲ ਇਹਨਾਂ ਤੋਂ ਬਰਾਮਦ ਕੀਤੇ ਆ।
ਤੇ ਸਰ, ਇਹ ਕਿਸ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਤੇ
ਇਹ ਆਮ ਜਿਹੜੀ ਦਾਤਰ ਮਾਰ ਕੇ ਉਹ ਲੁੱਟਾਂ ਖੋਹਾਂ ਕਰਨ ਦੇ ਆਦੀ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਕਾਫੀ ਜ਼ਿਆਦਾ ਕ੍ਰਿਮੀਨਲ ਰਿਕਾਰਡ ਹੈ, ਸਾਰਾ ਕਢਾਇਆ।
ਹੂੰ ਹੂੰ ਹੂੰ
ਇਹਦਾ ਜਿਹੜਾ ਅਮਨ ਹੈ, ਉਹਦੇ ਤੇ 2 ਮੁਕੱਦਮੇ ਦਰਜ ਹੈ।
ਜੀ।
ਜਿਹੜਾ ਸਰਬਜੋਤ ਹੈ, ਉਹ ਤੇ 11 ਮੁਕੱਦਮੇ ਦਰਜ ਨੇ ਵੱਖ ਵੱਖ ਧਾਰਾਵਾਂ ਦੇ ਵੱਖ ਵੱਖ ਥਾਣਿਆਂ ਦੇ ਵਿੱਚ।
ਹੂੰ
ਔਰ ਜਿਹੜਾ ਤਰਨਪ੍ਰੀਤ ਹੈ, ਉਹ ਤੇ 4 ਮੁਕੱਦਮੇ ਦਰਜ ਨੇ।
ਇਹਨਾਂ ਦੀ ਉਮਰ ਵਗੈਰਾ ਕਿੰਨੀ ਕੁ ਹੈਗੀ ਤਕਰੀਬਨ?
ਇਹ ਨੀਅਰ ਅਬਾਊਟ 35, 30, 35, 32 ਦੇ ਵਿੱਚ ਵਿੱਚ ਹੈਗੇ।
ਤੇ ਸਰ, ਇਹਨਾਂ ਦਾ ਕੋਈ ਰਿਮਾਂਡ ਵਗੈਰਾ ਹਾਸਲ ਕੀਤਾ?
ਹਾਂ, ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਉਹਦੇ 'ਚ ਅਸੀਂ ਉਹ ਬਰਾਮਦਗੀ ਕਰਕੇ ਤੇ ਇਹਨਾਂ ਨੂੰ ਅੱਗੇ ਵੀ ਪੁੱਛਗਿੱਛ ਕਰ ਰਹੇ ਹਾਂ।